ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਗੱਭਣ ਆ ਤੇ ਤਿੰਨ ਸੂਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਕਰਕੇ ਖੜਿਆ ਕਰੋ ਤੇ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਉਹਨਾਂ ਹੀ ਲੋਪੋਕੇ ਤੇ ਉਹਨਾਂ ਹੀ ਚੋਗਾਵਾਂ, ਥਾਣੇ ਦੇ ਬੈਕ ਸਾਈਡ ਪਿੰਡ ਆਪਣਾ ਠੱਠਾ ਜੀ।
ਠੀਕ ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ, ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ।
ਠੀਕ ਹੈ, ਅੱਜ ਹੈਗੀਆਂ ਟੋਟਲ ਚਾਰ ਗਾਵਾਂ ਹਨ।
ਹਾਂਜੀ, ਚਾਰ ਗਾਵਾਂ ਜੀ।
ਠੀਕ ਹੈ, ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰ ਲਈਏ।
ਇਹਨੂੰ ਅੱਜ ਹਰਪ੍ਰੀਤ ਜੀ ਤੀਸਰਾ ਸੂਆ ਜੇ।
ਅੱਛਾ।
ਇਹਨੂੰ ਸੂਈ ਨੂੰ ਅੱਜ ਤਿੰਨ ਚਾਰ ਦਿਨ ਹੋ ਗਏ ਆ।
ਅੱਛਾ,
ਤੇਰਾਂ ਤੋਂ ਚੌਦਾਂ ਕਿਲੋ ਬੋਲਾ ਆ ਜੇ ਥੱਲੇ।
ਤੇਰਾਂ ਚੌਦਾਂ ਲੀਟਰ ਤਿਆਰ ਜਿਹੜਾ।
ਤਿਆਰ ਆ, ਚੋਣ ਚਾਣ ਬਹੁਤ ਸਾਫ ਸੁਥਰੀ, ਥਣ ਹਵਾਨਾ ਦਿਖਾ ਦਿਓ ਤੇ ਥਣ ਵੇਖੋ ਕਿੱਡਾ ਪ੍ਰੋਪਰ ਵਧੀਆ ਲੱਗਾ।
ਹਾਂਜੀ, ਥਣ ਤੇ ਚੰਗਾ ਲੱਗਾ ਵਾ।
ਹਾਂਜੀ,
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਅਠਾਰਾਂ ਉੱਨੀ ਕਿਲੋ ਭਰੀ ਜਾਏਗੀ ਜੀ।
ਅੱਛਾ,
ਹਾਂ, ਵਧੀਆ ਸੋਹਣੀ ਰਾਜੀ ਪਲੀ ਹੈ ਗਾਂ।
ਤੋਰ ਦਈਏ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਹੌਲੀ ਹੌਲੀ
ਚਾਰ ਕੁ ਦਿਨ ਜਿਹੜੇ ਕਹਿੰਦੇ ਵੀ ਹੋ ਗਏ ਆ ਸੂਈ ਨੂੰ। ਬਾਕੀ ਉਤਰ ਇਹ ਆ ਵੀ ਕੱਦ ਕਾਠ ਬੇਲ ਦੀ ਚੰਗੀ ਆ, ਨਿੱਗਰ ਆ ਜਿੰਨੀ ਵੀ।
ਸਾਰੇ ਹਰਪ੍ਰੀਤ ਜੀ ਸਾਰੇ ਪੱਖੋਂ ਵਧੀਆ ਜੀ।
ਹਾਂਜੀ ਹਾਂਜੀ, ਬਾਕੀ ਥੱਲਿਓਂ ਵੀ ਸਫਾਈ ਆ ਜਿੰਨੀ ਵੀ
ਹਾਂ, ਥਣ ਥੁਣ ਬਹੁਤ ਸੋਹਣਾ ਲੱਗਾ, ਚੋਣ ਬੜੀ ਸਾਫ ਸੁਥਰੀ ਹੈ ਜੀ। ਹਾਂਜੀ
ਆ। ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਚੰਗੇ ਗੈਪ ਤੇ ਆ ਤੇ ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ।
ਹਾਂਜੀ, ਧਾਰਾ ਮਾਰ ਕੇ,
ਧਾਰਾ ਮਾਰ ਕੇ ਵਿਖਾ ਦਿੰਦੇ।
ਚਵਾ ਕਹਿੰਦੇ ਵੀ ਇਹਦਾ ਦਿਖਾ ਦਈਏ।
ਹਾਂ ਚਵਾ ਦਿਖਾ ਦਿੰਦੇ ਜੀ।
ਛੱਡ ਦੋ ਬੱਚਾ। ਮਗਰ ਕੀ ਬੱਚਾ ਜੇ?
ਮਗਰ ਬੱਚਾ ਜੀ।
ਤੇ ਨਾੜੂ ਜਿਹੜਾ ਨਾਲ ਹੀ ਆ ਜੇ ਉਤਰ।
ਹਾਂਜੀ
ਹਾਂ, ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਆ। ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਹਾਂਜੀ,
ਮੁੱਲ ਕਿੰਨਾ ਕੁ ਰੱਖਣਾ ਇਹਦਾ?
ਮੁੱਲ ਹਰਪ੍ਰੀਤ ਜੀ ਅੜਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਅੜਤਾਲੀ ਹਜ਼ਾਰ ਚ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਕਿੰਨਾ ਮੌਕੇ ਤੇ ਚਵਾ ਦੋਗੇ ਦੁੱਧ?
ਹੁਣ ਇਹ ਮੌਕਾ ਤੇਰਾਂ ਤੋਂ ਚੌਦਾਂ ਕਿਲੋ ਬੋਲਾ ਜੀ।
ਅੱਛਾ, ਜੇ ਬੋਲਾ ਇੰਨਾ ਕੁ ਚਵਾ ਦੋਗੇ ਹਨਾ।
ਹਾਂਜੀ,
ਬਾਕੀ ਇਸ ਤਰ੍ਹਾਂ ਰੱਸੀ ਪਾ ਲੈਣੀ ਆ।
ਬੰਦ।
ਤੇ ਥਣ ਦੇਖ ਸਕਦੇ ਆਪਾਂ, ਤੇ ਚਵਾ ਵੀ ਜਿਹੜਾ ਬਿਲਕੁਲ ਸਾਫ਼ ਹੈ। ਜਿਹੜੇ ਕਿ ਵੀਰ ਨੇ ਘਰੇ ਰੱਖਣੀ ਆ ਉਹਦੇ ਲਈ ਚੰਗੀ ਆ। ਆਹ ਦੇਖ ਸਕਦੇ ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਤੇ ਥਣ ਆ ਜਿਹੜਾ। ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ ਤੇ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ। ਇਹਦੇ ਮਗਰ ਕੀ ਜੇ?
ਇਹਦੇ ਮਗਰ ਹੀ ਵੱਛਾ ਜੀ ਹਰਪ੍ਰੀਤ ਜੀ,
ਠੀਕ ਆ। ਤੇ ਇਹਦਾ ਸੂਆ?
ਦੂਸਰਾ ਸੂਆ ਜੇ।
ਅੱਛਾ,
ਹਾਂ, ਥੋੜੀ ਵੈੜ ਘੱਟ ਸਾਂਭੀ ਹੈ ਕਿਸੇ ਨੇ, ਆ ਮੌਕਾ ਸੋਲਾਂ ਕਿਲੋ ਦੁੱਧ ਤਿਆਰ ਹੈ ਜੀ।
ਤਿਆਰ ਸੋਲਾਂ ਲੀਟਰ।
ਜਿਹੜਾ ਮਰਜ਼ੀ ਵੀਰ ਆਵੇ, ਜਦੋਂ ਪੈਸੇ ਦੇਣਾ ਤਾਂ ਫਿਰ ਸਾਨੂੰ ਕਾਹਦੀ ਇਹਦੇ ਵਿੱਚ।
ਹਾਂਜੀ ਹਾਂਜੀ।
ਹਾਂ
ਇਹ ਜਿੱਦਾਂ ਅੱਗੇ ਤੁਸੀਂ ਅੱਗੇ ਵੀ ਗੱਲ ਕਰਦੇ ਹੁੰਦੇ ਜੇ ਕਿ ਜਿਹੜਾ ਸਾਂਭੀ ਜਾਊਗਾ ਤੇ ਦੁੱਧ ਚੋਈ ਜਾਊਗਾ, ਤੇ ਜਿਸ ਤਰ੍ਹਾਂ ਹੁਣ ਇਹਦੀ ਥੋੜ੍ਹੀ ਕੁ ਸਾਂਭ ਪਿੱਛੋਂ ਘੱਟ ਹੋਈ ਆ, ਤੇ ਜੇ ਇਹੀ ਸਾਂਭ ਇਹਦੀ ਪੂਰੀ ਹੋਈ ਹੁੰਦੀ ਤੇ
ਹਾਂਜੀ, ਚੋਈ ਜਾਏਗਾ ਜੀ, ਘੱਟ ਹੋਈ ਹੈ ਜੀ। ਹਾਂਜੀ ਹਾਂਜੀ, ਤੇ ਗਾਂ ਵੀ ਅੱਜ ਉਹਨਾਂ ਨਾਕ ਲੈ ਸੱਤਰ ਹਜ਼ਾਰ ਦੀ ਸੀ ਜੇ ਹਿਸਾਬ ਦਾ ਇਹਦਾ ਨਾ, ਇਹ ਕਮ ਸੇ ਕਮ ਚਾਰ ਦਿਨ ਤੱਕ ਵੀਹ ਕਿਲੋ ਤੇ ਚੱਲ ਜੇਗੀ ਜੀ।
ਤੇ ਉਸ ਤਰ੍ਹਾਂ। ਅੱਛਾ, ਕਿੰਨੇ ਦਿਨ ਹੋਏ ਸੂਈ ਨੂੰ?
ਹਾਂ, ਬਾਕੀ ਚੋਣ ਚਾਣ ਬੜੀ ਸਾਫ ਸੁਥਰੀ ਹੈ ਜੀ।
ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਨੂੰ ਅੱਜ ਦਸ ਕੁ ਦਿਨ ਹੋ ਗਏ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਮੈਂ ਤਿਲਕਦਾ
ਕੱਦ ਕਾਠ ਪੱਖੋਂ ਉਤਰਾ ਜਵਾਨ ਆ।
ਤੇ ਠੰਡੀ ਧੀਰੀ ਇੰਨੀ, ਭਾਵੇਂ ਬੱਚਾ ਛੱਡੋ ਜਾਂ ਨਾ ਛੱਡੋ। ਇਹਦੀਆਂ ਚਵਾਈ ਤਾਂ ਦਿਖਾ ਦਿੰਦੇ ਆ, ਧਾਰਾ ਮਾਰ ਕੇ।
ਇਹਦਾ ਵੀ ਕਹਿੰਦੇ ਵੀ ਧਾਰਾ ਮਾਰ ਕੇ ਦਿਖਾ ਦਿੰਨੇ ਆ। ਛੱਡ ਦੋ ਬੱਚਾ ਥੱਲੇ। ਤੇ ਕਿੰਨਾ ਕੁ ਇਹਦਾ ਆਪਾਂ ਮੁੱਲ ਰੱਖਣਾ ਫਿਰ?
ਹਾਂਜੀ,
ਮੁੱਲ ਕਿੰਨਾ ਕੁ ਰੱਖਣਾ ਹੈ?
ਮੁੱਲ ਤਾਂ ਹਰਪ੍ਰੀਤ ਜੀ ਨਾਗਲ ਦਾ ਹੀ ਜੇ ਗਿਣੀਏ ਨਾ, ਜੇ ਹਿਸਾਬ ਦੀ ਵਹਿੜ ਆ ਤੇ ਮੁੱਲ ਤੇ ਬੜਾ ਕਰਨਾ ਨੂੰ ਆ, ਪਰ ਇਹ ਥੋੜੀ ਜਿਹੀ ਲੱਸੀ ਆ ਤੇ ਕੋਈ ਵੀਰ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਆਪਾਂ ਇਹਦਾ ਮੁੱਲ ਜਿਹੜਾ ਨਾਗਲ ਦਾ ਇਹ ਚੁਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਚੁਤਾਲੀ ਹਜ਼ਾਰ ਚੋਂ ਕਰ ਦੇ।
ਆਵੇ ਇਹਨੂੰ ਕੋਈ ਪੰਗਾ
ਹਾਂਜੀ,
ਠੀਕ।
ਨਹੀਂ।
ਤੇ ਆ
ਚੱਲ ਵੇਖ।
ਪਸਮਾ ਕੇ ਥਣ ਜਿਹੜਾ ਪ੍ਰੋਪਰ ਹੱਥ 'ਚ ਆਉਣ ਵਾਲਾ ਕਰ ਲੈਂਦੀ ਹੈ।
ਬਹਿ ਜਾਓ ਲੱਗ ਵੇਖੋ,
ਆਹ ਦੇਖ ਸਕਦੇ ਜੀ, ਇਹ ਚੁਤਾਲੀ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਮੱਛੀ ਵੀਹ ਕਿਲੋ ਦੁੱਧ ਭਰ ਦੇਗੀ ਹਰਪ੍ਰੀਤ ਜੀ। ਚਲੋ ਸਾਂਭੀ ਨਹੀਂ ਆ, ਕੋਈ ਵੀਰ ਜਿਹੜਾ ਸਾਂਭ ਵਾਲਾ ਖੜੇਗਾ ਨਾ।
ਠੀਕ ਆ।
ਹਾਂ, ਤੇ ਚੋਣ ਬਹੁਤ ਸਾਫ ਸੁਥਰੀ ਆ, ਵੇਖੋ ਕੋਈ ਭੂਰ ਛੱਟਾ ਨਹੀਂ, ਕੋਈ ਥਣ ਚ ਵਾਧ ਘਾਟ ਨਹੀਂ।
ਠੀਕ ਆ।
ਹਾਂਜੀ,
ਇੱਦਾਂ ਬੈਠੇ ਰਹੋ, ਦੋਵੇਂ ਸਾਈਡਾਂ ਤੇ ਭਲਾ ਬਹਿ ਜਾਓ।
ਠੀਕ ਆ। ਤੇ ਹੁਣ ਇਹ ਤੋਂ ਬਾਅਦ ਆਪਾਂ ਗੱਬਨ ਦਿਖਾਉਣੀ ਆ, ਤੇ ਉਹ ਕਿੰਨੇ ਕੁ ਦੁੱਧ ਵਾਲੀ ਜੇ?
ਉਹ ਦੂਸਰਾ ਸੂਆ ਵੈੜ ਸੂਣੀ, ਭਾਵੇਂ ਪਹਿਲੇ ਕਹਿ ਕੇ ਵੇਚ ਲਓ, ਪਰ ਨਹੀਂ ਦੂਸਰਾ ਸੂਆ ਸੂਣੀ ਆ। ਉਹ ਆਪਣੇ ਨਾ ਕਿ ਨਜ਼ਦੀਕੀ ਕੋ ਆਈ ਆ, ਉੱਥੇ ਦੁਕਾਨ ਦੇ ਲਾਗੇ ਹੀ ਆਪਣੇ, ਉਹਨਾਂ ਦੇ ਕੋਲੋਂ ਆਈ ਆ।
ਅੱਛਾ। ਅੱਛਾ। ਠੀਕ ਆ।
ਉਹ ਬਜ਼ੁਰਗ ਵਿਚਾਰੇ ਆਂਦੇ ਨਹੀਂ ਸਾਂਭੀ ਜਾਂਦੀ, ਉਹਨਾਂ ਸੇਲ ਕਰਦੇ।
ਠੀਕ ਹੈ। ਹਾਂਜੀ।
ਪਰ ਠੰਡੀ ਧੀਰੀ ਬਹੁਤ ਆ, ਥਣਾਂ ਦੀ ਆਪਣੀ ਫੁੱਲ ਗਰੰਟੀ ਹੋਏਗੀ। ਇੱਕ ਮਹੀਨਾ ਲੈਂਦੀ ਆ ਜੀ, ਮਹੀਨਾ ਖੜਦੀ।
ਠੀਕ। ਅੱਛਾ, ਜੇ ਮਹੀਨਾ ਖੜਦੀ ਆ।
ਵੱਛੀ ਤੇ ਹੈਗੀ ਪੈਂਤੀ ਛੱਤੀ ਹਜ਼ਾਰ ਵਾਲੀ, ਪਰ ਅੱਜ ਮਾਂ ਤਾਂ ਨਾ ਦੇ ਦਾਂਗੇ।
ਹਾਂਜੀ। ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਦੇ ਦਸ ਕਿਲੋ ਭਰਦੀ ਰਹੀ ਆ ਜੀ,
ਅੱਛਾ, ਪਹਿਲੇ ਸੂਏ ਦਸ ਲੀਟਰ ਭਰਿਆ ਇਹਨੇ।
ਦਸ ਲੀਟਰ ਭਰਿਆ ਵੀ ਹਰਪ੍ਰੀਤ ਜੀ।
ਆਜੋ ਲੈ ਆ।
ਆਪਾਂ ਕਹਿ ਦਈਏ ਵੀ ਉਹਨੇ ਪੰਦਰਾਂ ਕੀਤਾ ਜਾਂ ਇੰਨਾ ਕੀਤਾ।
ਹਾਂਜੀ।
ਉਹ ਵੇਖੋ
ਉਸ ਤਰ੍ਹਾਂ ਜਿਹੜੀ ਠੰਡੀ ਆ। ਤੋਰ ਦੋ ਇੱਕ ਵਾਰੀ ਫਿਰ ਇਹਨੂੰ, ਖੋਲ ਦੋ ਇੱਕ ਵਾਰੀ।
ਨਾ ਵੇਖੋ।
ਕੈਮਰੇ ਤੋਂ ਡਰਦੀ ਆ
ਇਹ ਮਹੀਨਾ ਇੱਕ ਖੜਦੀ ਆ ਹਾਲੇ।
ਵੱਛੀ, ਉੱਤਰਦੀ ਆਉਂਦੀ ਹਰਪ੍ਰੀਤ ਜੀ ਹੁਣ। ਚਲ ਇੱਧਰ ਬੰਦ, ਇੱਥੇ ਬੰਦ।
ਆਹ ਦੇਖ ਸਕਦੇ, ਚੱਲ ਚੰਗੀ ਆ, ਥੱਲੇ ਚੰਗੀ ਭਰ ਜੂਗੀ।
ਵੱਛੀ ਸੋਹਣੀ ਬਣੇਗੀ ਜੀ, ਇਹ ਪੰਦਰਾਂ ਫੱਗਣ ਨੂੰ ਇਹਦੇ ਦਿਨ ਪੂਰੇ ਹੁੰਦੇ ਨੇ।
ਥਣ ਵੀ ਸਾਰੇ ਇੱਕੋ ਜਿਹੇ ਹੀ ਆ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਉਸ ਤਰ੍ਹਾਂ ਤੇ ਜਦੋਂ ਹੁਣ ਪ੍ਰੋਪਰ ਸੂਈ ਉਹਦੇ ਤੇ ਪੈਂਤੀ ਹਜ਼ਾਰ ਦੀ ਵੱਛੀ ਆ, ਪਰ ਹੁਣ ਆਪਾਂ ਕਿਸੇ ਵੀਰ ਨੂੰ ਨਾ ਚੌਵੀ ਹਜ਼ਾਰ ਚ ਮਾਨਤਾਨ ਕਰ ਦੇਣਾ, ਚੌਵੀ ਹਜ਼ਾਰ ਚ ਮਾਨਤਾਨ ਕਰ ਦੇਣਾ।
ਅੱਛਾ, ਚੌਵੀ ਹਜ਼ਾਰ ਚੋਂ ਕਰ ਦੋਗੇ।
ਇਹ ਰੰਗ ਕਾਲੀ ਆ, ਸੁਥਰੀ ਆ ਸਾਰੀ, ਅੱਖਾਂ ਵੇਖੋ ਜਿੱਦਾਂ ਸੁਰਮਾ ਪਾਇਆ ਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਆ।
ਹਾਂ, ਬਹੁਤ ਸੋਹਣੀ ਆ ਵੱਛੀ, ਕਿਸੇ ਬੰਨੇ ਹੈ ਨਹੀਂ ਕੋਈ ਘਾਟ। ਹਾਂ ਵੇਖੋ।
ਠੀਕ ਆ।
ਹਾਂ
ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਇੱਕ ਚੌਥੇ ਨੰਬਰ ਤੇ, ਆਹ ਬੱਚਾ ਜੇ ਇਹਦਾ, ਦੱਸ ਦਈਏ ਇਹਦੇ ਬਾਰੇ।
ਹਰਪ੍ਰੀਤ ਜੀ, ਇਹ ਗਾਂ ਤੀਸਰਾ ਸੂਆ ਸੂਈ ਆ
ਹਾਂਜੀ।
ਤੇ ਇਹਨੂੰ ਆਂਦੀ ਨੂੰ ਸਾਨੂੰ ਅੱਜ ਵੀਹ ਪੱਚੀ ਦਿਨ ਹੋ ਚੱਲੇ।
ਅੱਛਾ।
ਗਾਂ ਤਾਂ ਸੇਲ ਹੋ ਗਈ, ਦੁੱਧ ਇਹਦੇ ਥੱਲੇ ਹੈਗਾ ਬਾਰਾਂ ਕਿਲੋ, ਚੋਣ ਚਾਣ ਸੁਥਰੀ, ਕੋਈ ਵੰਗਾ ਨਹੀਂ ਲੈਂਦੀ।
ਅੱਛਾ। ਠੀਕ ਆ।
ਇਹਨੂੰ ਨਾ ਰਾਤ ਬੁਖਾਰ ਹੋ ਗਿਆ ਇੱਕ ਸੌ ਪੰਜ, ਨਾਲ ਮਸਟੈਟਸ ਹੋ ਗਈ ਇੱਕ ਸਾਨੂੰ, ਹਵਾਨਾ ਸੁੱਜ ਗਿਆ ਤੇ ਦਿਨੇ ਚਾਰ ਦਿਨ ਪਾਈਆ ਬਣਾ ਦਿੱਤਾ ਇਹਨੇ ਸਾਰਾ ਦੋਸਤ ਕਰ ਵਿਚਾਰੀ ਨੂੰ ਟੀਕੇ ਟਾਕੇ ਬਹੁਤ ਲੱਗੇ ਪ੍ਰੋਪਰ।
ਅੱਛਾ। ਅੱਛਾ। ਅੱਛਾ।
ਹਾਂ, ਤੇ ਹੁਣ ਇਹਦੇ ਥੱਲੇ ਛੇ ਕਿਲੋ ਦੁੱਧ ਆ,
ਹੁਣ ਸੈੱਟ ਹੋ ਗਈ ਆ।
ਸੈੱਟ ਹੋ ਗਈ ਆ ਵਧੀਆ, ਪੱਠਾ ਦੱਸਾ ਖਾਂਦੀ ਵਧੀਆ, ਦੁੱਧ ਤੇ ਵੀ ਤੁਰੀ ਆਉਂਦੇ ਆ।
ਅੱਛਾ।
ਤੁਸੀਂ ਮੰਨੋਗੇ ਇੱਕ ਦਿਨ ਦੇ ਇਹਦੇ ਥੱਲੇ ਦੋ ਚਮਚੇ ਵੀ ਨਹੀਂ ਰਹਿ ਗਿਆ, ਹੁਣ ਛੇ ਕਿਲੋਆਂ ਤੇ ਚੜ ਗਈ ਆ।
ਅੱਛਾ। ਅੱਛਾ।
ਪਰ ਹੁਣ ਵੀ ਆਪਾਂ ਕਿਸੇ ਵੀਰ ਨੂੰ ਦੱਸ ਕੇ ਦਿੰਦੇ ਆ, ਜਿਹੜੇ ਸਾਨੂੰ ਮਸਟੈਟਸ ਹੋਈ ਉਹ ਚ ਥੋੜ੍ਹੀ ਜਿਹੀਆਂ ਧਾਰਾਂ ਘਟ ਗਈਆਂ।
ਅੱਛਾ, ਠੀਕ ਆ।
ਹਾਂ,
ਉਹ ਡਾਕਟਰ ਕਹਿੰਦਾ ਅਗਲਾ
ਤੇ ਹੁਣ ਉਸ ਤਰ੍ਹਾਂ ਇਹ ਆ ਵੀ ਸਾਰੀ ਸਿੱਧੀ ਹੋ ਗਈ ਆ ਇੱਕ ਵਾਰੀ।
ਸਿੱਧੀ ਹੋ ਗਈ ਹੈ ਜੀ। ਆ ਵੇਖ ਲਓ ਤੁਹਾਡੇ ਸਾਹਮਣੇ ਪੱਠਿਆਂ ਨੂੰ ਡਈ ਆ।
ਹੂੰ। ਤੇ ਆਪਾਂ ਉਸ ਤਰ੍ਹਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ ਨਾ ਉਦੋਂ।
ਪਾਈ ਹੀ ਵੀਡੀਓ। ਪਰ ਸੁਣ ਮੇਰੀ ਗੱਲ ਵੀਰ ਜੀ, ਕਿਸੇ ਨਾਲ ਧੋਖਾ ਕਰਕੇ ਨਹੀਂ ਡੰਗਰ ਦੇਣਾ।
ਹਾਂਜੀ ਹਾਂਜੀ। ਆ ਜੇ ਤੁਹਾਡੇ ਘਰੇ।
ਆਪਣਾ ਤੇ ਇਹੋ ਗੱਲ ਆ, ਜੇ ਕੁਛ ਹੈਗਾ ਉਹ ਇੱਥੇ ਬੋਲੇ।
ਹਾਂਜੀ।
ਜੇ ਵੱਛੀ ਥੱਲੇ ਸੋਲਾਂ ਕਿਲੋ ਦੁੱਧ ਹੈ ਤਾਂ ਸੋਲਾਂ ਹੀ ਬੋਲਿਆ, ਠੀਕ ਹੈ ਨਾ?
ਅੱਛਾ।
ਉਹਦੇ ਥੱਲੇ ਜਿੰਨਾ ਬੋਲਾ ਓਨਾ ਹੀ ਦੱਸਿਆ, ਕੋਈ ਫਾਇਦਾ ਨਹੀਂ ਹੈਗਾ ਵੀਰ ਜੀ।
ਠੀਕ ਆ।
ਨਾ ਅਗਲੇ ਤੇ ਹੁਣ ਦੁੱਧ ਇਹਦੇ ਥੱਲੇ ਹੋਵੇ ਦਸ ਕਿਲੋ ਤੇ ਆਪਾਂ ਸੋਲਾਂ ਕਹਿ ਦਈਏ ਤੇ ਉਹ ਕਿੱਥੋਂ ਆਪਾਂ ਪੂਰਾ ਕਰ ਦਾਂਗੇ?
ਹਾਂਜੀ ਹਾਂਜੀ।
ਹਾਂ,
ਤੇ ਹੁਣ ਇਹਦੇ ਕੋਲ ਛੇ ਕਿੱਲੋ ਆ।
ਇਹਦੇ ਕੋਲ ਛੇ ਕਿਲੋ, ਪਰ ਇਹ ਵੀ ਪ੍ਰੋਪਰ ਚਲੇ ਜਾਏਗੀ ਉਸ ਲਾਈਨ ਤੇ।
ਹੌਲੀ ਹੌਲੀ ਚੱਲੀ।
ਠੀਕ ਹੈ ਜੀ। ਹੁਣ ਆਹ ਦੇਖ ਸਕਦੇ ਸਰੀਰ ਭਰ ਗਈ ਆ ਪੂਰਾ, ਫੇਰ ਤੋਰ ਦੋ ਇੱਕ ਵਾਰੀ ਨੂੰ। ਤੇ ਆਹ ਬੱਚਾ ਜੀ ਜਿਹੜਾ ਇਹਦਾ, ਬਾਕੀ ਇਹਦੇ ਕੋਈ ਪਿਛਲੀ ਵੀਡੀਓ ਵੀ ਕੱਢ ਕੇ ਵੇਖ ਸਕਦਾ ਆ।
ਹਾਂਜੀ ਹਾਂਜੀ,
ਇਹ ਆ ਵੀ ਚਲੋ ਜਿੰਨੇ ਕਿਸੇ ਘਰ ਵਾਸਤੇ ਖੜਨੀ ਆ ਤੇ ਉਹਦੇ ਲਈ ਚੰਗੀ ਆ।
ਫੈਂਟ ਚੰਗੀ ਹੈ, ਫਿਰ ਛੇ ਫੈਂਟ ਆਉਂਦੀ ਇਹਦੀ।
ਬਾਕੀ ਸਾਹ ਵਾਲੀਆਂ ਚੀਜ਼ਾਂ ਵਾ, ਥੋੜ੍ਹਾ ਬਹੁਤੀਆਂ ਚੀਜ਼ਾਂ ਉੱਪਰ ਥੱਲੇ ਤੇ ਹੋ ਹੀ ਜਾਂਦੀਆਂ ਵਾ। ਜਿਸ ਤਰ੍ਹਾਂ ਬੰਦੇ ਉਹ ਵੀ ਕਦੀ ਬੁਖਾਰ ਚੜ੍ਹ ਗਿਆ, ਕਦੀ ਖਾਂਸੀ ਲੱਗ ਗਈ, ਇਸ ਤਰ੍ਹਾਂ ਇਹਨਾਂ ਨੂੰ ਵੀ ਕਦੀ ਚੀਜ਼ਾਂ ਉੱਪਰ ਥੱਲੇ ਤੇ ਚੱਲਦੀਆਂ ਹੀ ਆ। ਬ ਬਿਮਾਰ ਵੀ ਹੋਣਾ ਵਾ ਤੇ ਸਹੀ ਵੀ ਹੋਣਾ ਆ। ਬਾਕੀ ਇਹ ਆ ਵੀ ਚਲੋ ਜਿਹੜੀ ਗੱਲ ਦੱਸ ਕੇ ਅਗਲੇ ਨੂੰ ਦੇ ਦਈਏ, ਫਿਰ ਅਗਲਾ ਉਸ ਹਿਸਾਬ ਨਾਲ ਸਾਂਭ ਕਰ ਲੈਂਦਾ ਹੈ। ਹੁਣ ਸਰੀਰ ਦੇਖ ਸਕਦੇ ਆ ਭਰ ਗਈ ਆ, ਫਿਰ ਢਿੱਡ ਭਰਨ ਲੱਗ ਪਈ ਆ ਫਿਰ।
ਚਵਾ ਕੇ ਦਿਖਾ ਦਿੰਦੇ ਕਿ ਵੀਰ ਨੇ ਜਿਹਨੇ ਵੇਖਣੇ, ਇਹਦੀ ਧਾਰਾ ਮਾਰ ਦਿੰਦੇ।
ਇਹਦਾ ਵੀ ਕਹਿੰਦੇ ਕਿ ਚਵਾ ਦਿਖਾਈ ਦਿੰਦੇ, ਠੰਡੀ ਸੀਲ ਦਾ ਪਤਾ ਲੱਗ ਜਾਂਦਾ ਹੈ। ਬੰਦ ਵੀਰ ਜੀ ਫਿਰ ਇਹਨੂੰ ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਨਾ?
ਨਹੀਂ ਜੀ, ਕੋਈ ਰੱਸੀ ਨਹੀਂ ਜੀ।
ਕੋਈ ਨਹੀਂ।
ਠੀਕ ਹੈ।
ਹੁਣ ਕੋਈ ਥਾਂ 'ਚ ਕਿਸੇ 'ਚ ਗਿਲਟੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਪ੍ਰੋਪਰ ਸਾਫ ਸੁਥਰਿਆ ਪੂਰਾ ਪ੍ਰੋਪਰ ਵਧੀਆ ਦੁੱਧ ਆਉਂਦਾ, ਬਸ ਸਿਰਫ ਉਹ 'ਚ ਧਾਰਾਂ ਘਟ ਗਈਆਂ।
ਬਾਕੀ ਅੱਛਾ। ਠੀਕ ਆ।
ਉਹ ਡਾਕਟਰ ਆਂਦਾ ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਪ੍ਰੋਪਰ ਹੋ ਜੂਗੀ।
ਠੀਕ ਆ।
ਹਾਂ, ਆ ਜਿਹੜਾ
ਆਹ ਜਿਹੜਾ ਸਾਂਝੀ ਉਹਦਾ।
ਅੱਛਾ, ਆਹ ਵਾਲਾ ਥਣ ਹੈ।
ਹਾਂ, ਹੁਣ ਤਾਂ ਐਂ ਭੋਲੀ।
ਹਾਂ ਵੇਖ ਲਓ, ਐ ਪੂਰਾ ਵੇਖ।
ਠੀਕ ਆ।
ਪਤਾ ਕੀ ਹਰਪ੍ਰੀਤ ਜੀ, ਕਿਸੇ ਵੀਰ ਲੈ ਕੇ ਜਾਵੇ ਮੁੜ ਕੇ ਸਾਨੂੰ ਆਣ ਕੇ ਲਾਂਭਾ ਦਊਗਾ। ਵੀਡੀਓ ਤੇ ਤਾਂ ਹੀ ਬੋਲ ਦਿੱਤਾ ਵੀ ਜੋ ਕੁਛ ਹੈਗਾ ਇੱਥੇ ਆ।
ਤੇ
ਛੇ ਕਿਲੋ ਦੁੱਧ ਜੇ ਇਹਦੇ ਥੱਲੇ, ਦੁੱਧ ਤਾਂ ਫੇਰ ਭਰ ਦੇਗੀ।
ਹਾਂਜੀ ਹਾਂਜੀ ਹਾਂਜੀ।
ਹਾਂ,
ਤੇ ਦੱਸੀਏ ਮੁੱਲ ਫਿਰ ਇਹਦਾ?
ਆ ਬੰਨੀ ਪੱਥਰ ਹਰਪ੍ਰੀਤ ਜੀ, ਆਂਦੀ ਤਾਂ ਅਸੀਂ ਬਹੁਤ ਮਹਿੰਗੀ ਸੀ।
ਅੱਛਾ।
ਠੀਕ ਹੈ ਜੀ, ਹੁਣ ਚੌਵੀ ਹਜ਼ਾਰ ਚ ਇਹਦਾ ਮਾਨਤਾਨ ਕਰਦਾ।
ਅੱਛਾ, ਚੌਵੀ ਹਜ਼ਾਰ ਚੋਂ ਮਾਨਤਾਨ ਕਰ ਦੋਗੇ?
ਹਾਂਜੀ, ਮਾਨਤਾਨ ਕਰਦਾ ਕਰ ਦਾਂਗੇ ਜੀ, ਕੋਈ ਗੱਲ ਨਹੀਂ। ਕੋਈ ਕੋਈ ਵੀਰ ਆਵੇ, ਕੋਈ ਗੱਲ ਨਹੀਂ।
ਠੀਕ ਆ।
ਜੇ ਕਰਮਾਂ ਵਾਲੀਆਂ ਨੇ ਨਫੇ ਵੀ ਦਿੰਦੇ ਤੇ ਘਾਟੇ ਵੀ ਪੈ ਜਾਂਦੇ।
ਠੀਕ ਆ। ਤੇ
ਹਾਂ, ਇਹਦੇ ਵਿੱਚ ਕੋਈ ਵੱਡੀ ਗੱਲ ਤੇ ਹੈ ਨਹੀਂ ਗੀ ਵੀ ਜੇ ਸਾਰੀਆਂ ਨਫੇ ਦੇਈ ਜਾਂਦੇ ਫਿਰ ਤਾਂ ਸਾਰੀ ਦੁਨੀਆ ਵਪਾਰੀ ਬਣ ਜੇ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਜੀ।
ਹਾਂ, ਤੇ ਚਲੋ ਘਟ ਵੀ ਜਾਂਦੇ ਆ।
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਹਨਾ।
ਤਸੱਲੀ ਕਰਕੇ ਖੜੇ, ਕਿਉਂ ਕਿਸੇ ਨੇ ਪੈਸੇ ਦੇਣੇ ਆ, ਪਤਾ ਨਹੀਂ ਉਹਨੇ ਕਿਸ ਤਰ੍ਹਾਂ ਇਕੱਠੇ ਕੀਤੇ ਆ।
ਤੇ ਹਾਂਜੀ ਹਾਂਜੀ।